ਕਿੰਨੇ ਕੁ ਫੁੱਟ ਪੁੱਟੇ ਕਰਦੇ ਹੋਏ?
ਪੁੱਟਣੀ ਹੈ ਇਹਦਾ।
ਨਹੀਂ, ਨਹੀਂ, ਕਿਹਦੀ ਹੈ, ਕਿਹਦੀ ਹੈ?
ਕੀ?
ਇਹ ਜਗ੍ਹਾ ਕਿਹਦੀ ਹੈ?
ਆਪਣੀ ਹੈ ਜੀ।
ਨਹੀਂ, ਨਹੀਂ, ਆਪਣੀ ਤੇ ਹੈ, ਜਾਏ ਕਿੱਥੇ ਕਰਦਾ?
ਰਾਜ।
ਸਾਰੀ?
ਐਸਡੀਓ ਵੀ ਆਦਾ ਗੱਲ, ਐਸਡੀਓ ਵੀ ਆਦਾ ਗੱਲ, ਐਸਡੀਓ ਵੀ ਆਦਾ ਗੱਲ।
ਪਿਛਲੇ ਕੁਝ ਸਮੇਂ ਤੋਂ ਹਲਕਾ ਸੁਜਾਨਪੁਰ ਦੇ ਪਿੰਡ ਕੁਠੇੜ ਕਰੋਲੀ ਵਾ ਇਸ ਦੇ ਆਸ-ਪਾਸ ਦੇ ਏਰੀਆ ਵਿਖੇ ਮਾਈਨਿੰਗ ਮਾਫੀਆ ਵੱਲੋਂ ਮਿਲੀ ਭਗਤ ਦੇ ਨਾਲ ਕੀਤੀ ਗਈ ਅਵੈਧ ਮਾਈਨਿੰਗ। ਸਾਡੇ ਵੱਲੋਂ ਖਬਰ ਲਗਾਉਣ ਤੋਂ ਬਾਅਦ ਹੋਇਆ ਸੀ ਇਸ ਖਬਰ ਦਾ ਅਸਰ। ਮਾਈਨਿੰਗ ਵਿਭਾਗ ਦੇ ਅਫਸਰ ਮੌਕੇ ਤੇ ਪਹੁੰਚੇ। ਅਫਸਰ ਵੱਲੋਂ ਮੌਕੇ ਤੇ FIR ਕਰਨ ਦਾ ਦਿੱਤਾ ਸੀ ਭਰੋਸਾ, ਮਗਰ ਅੱਜ ਤੱਕ ਨਹੀਂ ਹੋਈ ਕੋਈ ਕਾਰਵਾਈ। ਦੱਸ ਦੇਣਾ ਚਾਹੁੰਦੇ ਹਾਂ ਕਿ ਸਾਡੀ ਚੈਨਲ ਦੀ ਟੀਮ ਵੱਲੋਂ ਪਿਛਲੇ ਸਮੇਂ ਪਿੰਡ ਕੁਠੇੜ ਵਾ ਕਰੋਲੀ ਵਿਖੇ, ਜਿੱਥੇ ਕਿ ਸਰਕਾਰਾਂ ਦੀਆਂ ਹਿਦਾਇਤਾਂ ਦੇ ਚਲਦੇ ਭੱਠਾ ਮਾਲਕਾਂ ਵੱਲੋਂ ਵਿਭਾਗ ਤੋਂ ਮਿੱਟੀ ਦੀ ਮਾਈਨਿੰਗ ਕਰਨ ਦੀ ਪਰਮਿਸ਼ਨ ਭੱਠਾ ਮਾਲਕਾਂ ਨੂੰ ਦਿੱਤੀ ਗਈ ਸੀ। ਇਹ ਪਰਮਿਸ਼ਨ ਜੋ ਕਿ ਭੱਠਾ ਮਾਲਕਾਂ ਨੂੰ 3 ਫੁੱਟ ਤੱਕ ਦੀ ਮਾਈਨਿੰਗ ਕਰਨ ਦੀ ਪਰਮਿਸ਼ਨ ਦਿੱਤੀ ਜਾਂਦੀ ਹੈ, ਜਿਸ ਦੇ ਚਲਦੇ ਕਈ ਤਰ੍ਹਾਂ ਦੀਆਂ ਸ਼ਰਤਾਂ ਲਈ ਭੱਠਾ ਮਾਲਕਾਂ ਨੂੰ ਇਸ ਲਈ ਪਾਬੰਦ ਕੀਤਾ ਜਾਂਦਾ ਹੈ ਤਾਂ ਕਿ ਆਮ ਲੋਕਾਂ ਨੂੰ ਇਸ ਮਿੱਟੀ ਦੀ ਮਾਈਨਿੰਗ ਦੇ ਚਲਦੇ ਕੋਈ ਨੁਕਸਾਨ ਨਾ ਹੋ ਸਕੇ। ਮਗਰ ਜਿਸ ਜਗ੍ਹਾ ਤੋਂ ਮਿੱਟੀ ਦੀ ਮਾਈਨਿੰਗ ਹੁੰਦੀ ਹੈ, ਉਸ ਜਗ੍ਹਾ ਤੇ ਵਿਭਾਗ ਦਾ ਕੋਈ ਵੀ ਅਫਸਰ ਪਹੁੰਚ ਨਹੀਂ ਕਰਦਾ, ਜਿਸ ਦੇ ਚਲਦੇ ਮਾਈਨਿੰਗ ਮਾਫੀਆ ਵੱਲੋਂ ਵਿਭਾਗ ਦੀ ਦਿੱਤੀ ਪਰਮਿਸ਼ਨ ਦੀਆਂ ਮੌਕੇ ਤੇ ਧੱਜੀਆਂ ਉਡਾਈਆਂ ਜਾਂਦੀਆਂ ਨੇ। 10 ਤੋਂ 15 ਫੁੱਟ ਤੱਕ ਮਾਈਨਿੰਗ ਮਾਫੀਆ ਵੱਲੋਂ ਅਵੈਧ ਤੌਰ ਤੇ ਮਿੱਟੀ ਦੀ ਮਾਈਨਿੰਗ ਕਰ ਲਿੱਤੀ ਜਾਂਦੀ ਹੈ, ਜਿਸ ਦੇ ਚਲਦੇ ਸਾਡੀ ਚੈਨਲ ਦੀ ਟੀਮ ਨੇ ਇਸ ਖਬਰ ਨੂੰ ਦਿਖਾਇਆ ਸੀ ਤੇ ਖਬਰ ਲੱਗਣ ਤੋਂ ਬਾਅਦ ਮਾਈਨਿੰਗ ਵਿਭਾਗ ਦੇ ਐਸਡੀਓ ਮੌਕੇ ਤੇ ਪੁੱਜੇ ਸੀ ਤੇ ਇਸ ਮਿੱਟੀ ਦੀ ਮਾਈਨਿੰਗ ਦੇ ਚਲਦੇ ਫੋਟੋਗ੍ਰਾਫੀ ਵੀ ਮੌਕੇ ਤੇ ਕੀਤੀ ਗਈ ਸੀ। ਸਾਡੀ ਟੀਮ ਨੂੰ ਭਰੋਸਾ ਵੀ ਦਿੱਤਾ ਗਿਆ ਸੀ ਕਿ ਜੋ ਕੋਈ ਵੀ ਇਸ ਮਾਈਨਿੰਗ ਦੇ ਵਿੱਚ ਲਿਪਤ ਹੈਗਾ, ਉਸ ਤੇ ਕੱਲ੍ਹ FIR ਦਰਜ ਕੀਤੀ ਜਾਵੇਗੀ।
ਆਓ ਜੀ ਭਾਈ ਸਾਹਿਬ।
ਹੈ ਨਾ, ਤੁਸੀਂ ਮੈਨੂੰ ਸਾਲ ਨੌਕਰੀ ਨਹੀਂ ਕਰਨ ਦੇਣੀ। ਕਿਉਂ? ਉਹ ਕੀ ਭਾਜੀ ਗੱਲ ਥੋੜੀ ਬਣਦੀ ਹੈ। ਆ ਵੀਡੀਓ ਬਣਾ, ਬਣਾ ਵੀਡੀਓ, ਵੀਡੀਓ ਬਣਾ ਸਾਰੀ ਯਾਰ। ਯਾਰ, ਉਹਨੂੰ ਪਤਾ ਨਹੀਂ ਲੱਗਦਾ ਫਿਰ ਇਹ ਕਿੱਦਾਂ ਦੇ ਕੱਟ ਲਾਉਂਦਾ ਉਹ। ਜਦੋਂ ਆ ਕੇ ਮੈਂ ਹਫ਼ਤਾ ਪਹਿਲਾਂ ਮੈਂ ਕਹਿ ਕੇ ਗਿਆ ਕਿ 3 ਫੁੱਟ ਤੋਂ ਵੱਧ ਕੱਟ ਨਹੀਂ ਚਾਹੀਦਾ। ਔਰ ਜਿਸ ਕੀਤਾ ਨਾ, ਮੈਂ ਉਹ ਤੋਂ ਪਰਚਾ ਦੇਣਾ ਸਵੇਰੇ। ਤੇ ਅੱਗੇ ਤੇਰਾ ਨਾਂ ਲੈ ਦੇ, ਚਾਹੇ ਭੱਠੇ ਦਾ ਲੈ ਦੇ, ਜਿਹੜਾ ਹੋਏਗਾ ਉਹ ਭੁਗਤੇਗਾ। ਜਿਹਨੇ ਉਹਦਾ ਨਾਂ ਲੈ ਤਾ, ਮੈਂ ਅੱਗੇ ਉਹਦਾ ਨਾਂ ਲਿਖਾ ਦੇਣਾ, ਮੈਂ ਕੱਲ੍ਹ ਰਿਪੋਰਟ ਦੇ ਦੇਣੀ।
ਮਗਰ ਤਕਰੀਬਨ 2 ਮਹੀਨੇ ਬੀਤ ਜਾਣ ਤੋਂ ਬਾਅਦ ਜਦ ਸਾਡੀ ਟੀਮ ਵੱਲੋਂ ਇਸ ਕਾਰਵਾਈ ਲਈ ਵਿਭਾਗ ਦੇ ਅਫਸਰ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਇਸ ਲਈ ਸਾਡੇ ਵੱਲੋਂ ਤਹਿਸੀਲਦਾਰ ਸਾਹਿਬ ਨੂੰ ਜ਼ਮੀਨ ਕਿਸ ਦੀ ਹੈ ਲਈ ਪੱਤਰ ਲਿਖਿਆ ਹੈ ਤੇ ਜਵਾਬ ਆਉਣ ਤੋਂ ਬਾਅਦ ਕਾਰਵਾਈ ਕਰ ਦਿੱਤੀ ਜਾਵੇਗੀ। ਮਗਰ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਜਦ ਭੱਠਾ ਮਾਲਕ ਇਸ ਮਿੱਟੀ ਦੀ ਮਾਈਨਿੰਗ ਕਰਦਾ ਹੈ ਤਾਂ ਪਹਿਲਾਂ ਹਰ ਤਰ੍ਹਾਂ ਦੇ ਜ਼ਮੀਨ ਦੇ ਕਾਗਜ਼ ਵਾ ਐਗਰੀਮੈਂਟ ਵਿਭਾਗ ਨੂੰ ਜਮ੍ਹਾਂ ਕਰਵਾਉਂਦਾ ਹੈ ਤੇ ਉਸ ਤੋਂ ਬਾਅਦ ਇਹਨਾਂ ਕਾਗਜ਼ਾਂ ਨੂੰ ਵਿਭਾਗ ਵੱਲੋਂ ਹਰ ਪਹਿਲੂ ਤੇ ਚੈੱਕ ਕਰ ਭੱਠਾ ਮਾਲਕਾਂ ਨੂੰ ਮਿੱਟੀ ਦੀ ਮਾਈਨਿੰਗ ਨਿਯਮਾਂ ਤਹਿਤ ਕਰਨ ਦੀ ਪਰਮਿਸ਼ਨ ਦਿੱਤੀ ਜਾਂਦੀ ਹੈ। ਮਗਰ ਇੱਥੇ ਵੀ ਮਾਈਨਿੰਗ ਵਿਭਾਗ ਤੇ ਸਵਾਲ ਖੜੇ ਹੁੰਦੇ ਹਨ, ਜਦ ਪਹਿਲਾਂ ਹੀ ਹਰ ਤਰ੍ਹਾਂ ਦੇ ਕਾਗਜ਼ ਪੱਤਰ ਜਿੱਥੇ ਕਿ ਮਾਈਨਿੰਗ ਕਰਨੀ ਹੁੰਦੀ ਹੈ ਵਿਭਾਗ ਨੂੰ ਜਮ੍ਹਾਂ ਕਰਵਾਏ ਜਾਂਦੇ ਹਨ ਤੇ ਹੁਣ 2 ਮਹੀਨੇ ਬਾਅਦ ਕਿਹੜੀ ਚਿੱਠੀ ਵਿਭਾਗ ਨੇ ਤਹਿਸੀਲਦਾਰ ਸਾਹਿਬ ਨੂੰ ਲਿਖ ਜ਼ਮੀਨ ਮਾਲਿਕ ਦਾ ਨਾਮ ਪੁੱਛਿਆ ਜਾ ਰਿਹਾ ਹੈ ਤੇ ਬਾਅਦ ਵਿੱਚ ਕੀਤੀ ਗਈ ਇੰਟਰਵਿਊ ਵੀ ਸੁਣ ਲਵੋ ਕੀ ਕਹਿ ਰਹੇ ਨੇ ਵਿਭਾਗ ਦੇ ਅਫਸਰ।
ਸਰ, ਕੁਝ ਸਮਾਂ ਪਹਿਲੇ ਕੁਠੇੜ ਪਿੰਡ ਦੇ ਵਿੱਚ ਮਾਈਨਿੰਗ ਜਿਹੜੀ 10 ਤੋਂ 15 ਫੁੱਟ ਕੀਤੀ ਗਈ ਸੀਗੀ, ਤੁਸੀਂ ਆਪ ਮੌਕੇ ਤੇ ਵਿਜ਼ਿਟ ਕੀਤਾ ਸੀਗਾ, ਕੀ ਕਾਰਵਾਈ ਕੀਤੀ ਸਰ?
ਉਹਦੀਆਂ ਨਿਸ਼ਾਨਦੇਹੀ ਦੀਆਂ ਲੈਟਰਸ ਅਸੀਂ ਆਪਣੇ ਤਹਿਸੀਲਦਾਰ ਸਾਹਿਬ ਨੂੰ ਲਿਖਤੀਆਂ ਸੀਗੀਆਂ ਮਾਲਕਾਂ ਦੀ ਪੁਸ਼ਟੀ ਕਰਨ ਲਈ, ਤੇ ਉਹ ਜਿਸ ਲਈ ਵੀ ਜਵਾਬ ਆਉਂਦਾ, ਜੋ ਵੀ ਲੋੜੀਂਦੀ ਕਾਰਵਾਈ ਜਿਹੜੀ ਬਣਦੀ ਕਾਰਵਾਈ ਹੈ, ਸਾਡੇ ਵੱਲੋਂ ਆਲਰੇਡੀ ਪ੍ਰੋਸੈਸ ਚੱਲਦਾ ਪਿਆ, ਤੇ ਜਿਸ ਲਈ ਉੱਧਰੋਂ ਜਵਾਬ ਆ ਜਾਂਦਾ ਉਸ ਲਈ ਫਿਰ ਜੋ ਬਣਦੀ ਕਾਰਵਾਈ ਹੈ ਆਪਣੇ ਮਾਈਨਿੰਗ ਰੂਲਾਂ ਦੇ ਹਿਸਾਬ ਨਾਲ ਉਹ ਇਮੀਡੀਏਟਲੀ ਕਰ ਦਿਆਂਗੇ।
ਸਰ, ਕਿੰਨੇ ਫੁੱਟ ਦੀ ਤੁਸੀਂ ਵੈਸੇ ਪਰਮਿਸ਼ਨ ਦਿੰਦੇ ਹੋ?
ਉਹ ਅਲੱਗ-ਅਲੱਗ ਸਿਸਟਮ ਹੁੰਦਾ, ਜੇ ਕਈ ਜਗ੍ਹਾ ਪਰਮਿਟ ਹੋਏ ਦੇ ਹੁੰਦੇ ਆ ਉੱਥੇ ਡੈਪਥ ਵੱਧ ਹੁੰਦੀ ਹੈ, ਤੇ ਜਿਹੜੀ ਸਧਾਰਨ ਖੁਦਾਈ ਹੈ ਉਹ 3 ਫੁੱਟ ਤੱਕ ਹੁੰਦੀ ਹੈ।
ਜਿਹੜੀ ਕੁਠੇੜ ਜਿਹੜੀ ਹੈਗੀ ਸੀਗੀ ਉਹ ਜਿਹੜਾ 3 ਫੁੱਟ ਦੀ ਸੀ ਕਿ ਜ਼ਿਆਦਾ ਜ਼ਿਆਦਾ ਸੀਗੀ?
ਉਹ ਆਪਣੇ ਦੋ ਤਿੰਨ ਸੀਗੇ ਉੱਥੇ ਪਰਮਿਟ ਵੀ ਸੀਗੇ, ਜਿੱਥੇ ਜਿੱਥੇ ਪਰਮਿਟ ਸੀਗੇ ਉੱਥੇ ਖੁਦਾਈ ਵੱਧ ਸੀਗੀ, ਤੇ ਜੇ ਕਿਤੇ ਉੱਥੇ ਕੋਈ ਭੱਠੇ ਵਾਲਾ ਹੋਏਗਾ ਤੇ ਉਹ ਫਿਰ 3 ਫੁੱਟ ਤੱਕ ਹੀ ਹੁੰਦੀ ਹੈ।
ਸਰ, ਤੁਸੀਂ 10 ਤੋਂ 15 ਫੁੱਟ ਤਕਰੀਬਨ ਉੱਥੇ ਜਿਹੜੀ ਮਾਈਨਿੰਗ ਹੋਈ ਸੀ, ਤੁਸੀਂ ਆਪ ਹੀ ਵਿਜ਼ਿਟ ਕੀਤਾ ਸੀਗਾ ਤੇ ਤੁਸੀਂ ਕਿਹਾ ਸੀ ਕਿ ਕੱਲ ਇਹਦੀ FIR ਜਿਹੜੀ ਦਰਜ ਹੋ ਜਾਏਗੀ। 2 ਮਹੀਨੇ ਹੋ ਗਏ, ਕੀ ਹੋ ਗਈ FIR ਦਰਜ?
ਸਰ, ਮੈਂ ਤੁਹਾਨੂੰ ਕਹਿ ਦਿੱਤਾ ਕਿ ਅਸੀਂ ਨਿਸ਼ਾਨਦੇਹੀ ਲਈ ਉਦੋਂ ਹੀ ਲੈਟਰ ਲਿਖਤੇ ਸੀਗੇ ਜਦੋਂ ਇਹ ਚੀਜ਼ ਧਿਆਨ 'ਚ ਆਈ ਸੀਗੀ। ਜਿਸ ਲਈ ਵੀ ਉਧਰੋਂ ਜਵਾਬ ਆਉਂਦਾ ਅਸੀਂ ਬਣਦੀ ਕਾਰਵਾਈ ਕਰਦੇ ਹਾਂ।
ਸਰ, ਉੱਪਰਲੀ ਕਰੋਲੀ ਦੇ ਨਜ਼ਦੀਕ ਵੀ ਜਿਹੜੀ ਹੈ 8-8 10-10 ਫੁੱਟ ਜਿਹੜੀ ਹੈ ਉੱਥੇ ਵੀ ਮਾਈਨਿੰਗ ਹੋਈ ਸੀਗੀ, ਮਾਈਨਿੰਗ ਮਾਫੀਆ ਵੱਲੋਂ ਕੀਤੀ ਗਈ ਸੀਗੀ। ਉੱਥੇ ਵੀ ਤੁਸੀਂ ਕਹਿ ਰਹੇ ਸੀ ਕਿ ਮੈਂ ਵਿਜ਼ਿਟ ਕਰਾਂਗਾ ਤੇ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏਗੀ, ਕਿ ਉਹਨਾਂ ਦੇ ਉੱਪਰ ਹੋ ਗਈ ਹੈ ਜੀ?
ਦੇਖੋ, ਉਹ ਹੁਣ ਜਿਹੜੀ ਗੱਲ ਤੁਸੀਂ ਇੰਨੀ ਪੁਰਾਣੀ ਦੱਸਣ ਦਿਓ, ਉਦੋਂ ਜੇ ਮੈਂ ਵਿਜ਼ਿਟ ਕੀਤਾ ਹੋਏਗਾ ਤੇ ਉਹਦੇ ਉਹ ਲੈਟਰ 100% ਹੋ ਗਈ ਹੋਏਗੀ। ਫਿਰ ਵੀ ਆਪਾਂ ਆਪਣੇ ਸੋਮਵਾਰ ਇੱਕ ਵਾਰੀ ਰਿਕਾਰਡ ਦੁਬਾਰਾ ਘੋਖ ਕੇ ਦੇਖ ਲੈਂਦੇ ਹਾਂ। ਸਾਡੇ ਵੱਲੋਂ ਲੈਟਰ ਚੱਲ ਗਈ ਦੀ ਹੋਣੀ ਹੈ, ਜੇ ਇਨ ਕੇਸ ਕੋਈ ਕਿਤੇ 19 ਇੱਕੀ ਕੋਈ ਰਹਿ ਗਈ ਦੀ ਹੋਏਗੀ ਤਾਂ ਉਹ ਆਪਾਂ ਮੰਡੇ ਫਿਰ ਕਰ ਦਿਆਂਗੇ, ਕੋਈ ਗੱਲ ਨਹੀਂ।
ਸਰ, ਕੀ ਕਾਰਵਾਈ ਕੀ ਹੋਏਗੀ ਜੀ ਅਗਰ ਅਵੈਧ ਤੌਰ ਤੇ ਕੀਤੀ ਹੋਏਗੀ, ਕਾਰਵਾਈ ਕੀ ਹੈ ਦੋਨਾਂ ਦੇ ਉੱਪਰ?
ਉਹਦੇ ਕਾਨੂੰਨਾਂ ਦੇ ਆਪਣੇ ਮਾਈਨਿੰਗ ਮਿਨਰਲ ਰੂਲਸ ਦੇ ਹਿਸਾਬ ਨਾਲ ਹੀ ਹੈ ਜੀ, ਜਿੱਦਾਂ ਜਿੱਦਾਂ ਬਣਦੀ ਹੈ, ਜੋ ਕਾਨੂੰਨ ਹੋਏਗਾ ਉਹਦੇ ਮੁਤਾਬਕ ਕਰਨੀ, ਉਹਦੇ 'ਤੇ ਕਿਸੇ ਦਾ ਕੋਈ ਲਿਹਾਜ਼ ਹੈ ਹੀ ਨਹੀਂ।
ਗੱਡੀਆਂ ਵੀ ਲੱਗੀਆਂ ਪਈਆਂ ਸੀਗੀਆਂ, ਜੀਸੀਬੀ ਵੀ ਲੱਗੀਆਂ ਪਈਆਂ ਸੀ।
ਭਾਜੀ, ਤੁਹਾਡੀ ਸਾਰੀ ਗੱਲ ਬਿਲਕੁਲ ਠੀਕ ਹੈ। ਜਿੱਥੇ ਜਿੱਥੇ ਪਰਮਿਟ ਹੋਏਗਾ, ਉੱਥੇ ਰੂਲਸ ਅਲੱਗ ਹੁੰਦੇ ਆ, ਜਿੱਥੇ ਭੱਠੇ ਵਾਲੇ, ਉੱਥੇ ਰੂਲਸ ਅਲੱਗ ਹੁੰਦੇ ਆ। ਕਾਨੂੰਨਾਂ ਦੇ ਮੁਤਾਬਕ ਕਿਸੇ ਨਾਲ ਕੋਈ ਲਿਹਾਜ਼ ਨਹੀਂ ਹੈਗਾ ਜੀ, ਠੀਕ ਹੈ ਨਾ ਜੀ? ਜੋ ਬਣਦੀ ਕਾਰਵਾਈ ਅਸੀਂ ਇਮੀਡੀਏਟਲੀ ਹਮੇਸ਼ਾ ਕਰਦੇ ਨੇ।
ਸਿੱਧੇ ਤੌਰ ਤੇ ਵਿਭਾਗ ਦੇ ਉੱਤੇ ਸਵਾਲ ਖੜੇ ਹੋ ਰਹੇ ਨੇ ਕਿ ਹਾਲੇ ਤੱਕ ਵੀ ਕਾਰਵਾਈ ਨਾ ਤਾਂ ਕੁਠੇੜ ਪਿੰਡ ਵਿੱਚ ਤੇ ਨਾ ਹੀ ਕਰੋਲੀ ਵਿਖੇ ਕੀਤੀ ਗਈ। ਕਹਿ ਸਕਦੇ ਹਾਂ ਵੀ ਹੁਣ ਵੀ ਕਾਰਵਾਈ ਦੇ ਨਾਮ ਤੇ ਠੇਂਗਾ ਹੀ ਦਿਖਾਇਆ ਜਾ ਰਿਹਾ ਹੈ।